ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਆਪਣਾ ਸ਼ੁਰੂ ਫੇਰ ਸ਼ੈੱਡ ਦੇ ਵਿੱਚੋਂ, ਵਾਹਿਗੁਰੂ ਦੀ ਕਿਰਪਾ ਦੇ ਨਾਲ। ਤੇ ਹੁਣ ਅੱਜ ਫੇਰ ਆਪਾਂ ਉਹੋ ਹੀ ਕੰਮ ਪਰਾਲੀ ਦਾ ਤੇ ਉਹੋ ਹੀ ਕੰਮ ਸਾਰੇ। ਝੋਨਾ ਅੱਜ ਆਪਣਾ ਵੱਢਿਆ ਗਿਆ ਵਾ, ਝੋਨੇ ਦਾ ਸੀਜ਼ਨ ਹੋ ਗਿਆ ਖਤਮ। ਤੇ ਬਾਕੀ ਹੁਣ ਜਿਹੜੇ ਜਿਹੜੇ ਕੰਮ ਤੁਹਾਨੂੰ ਦਿਖਾਈ ਜਾਵਾਂਗੇ। ਪਾਰ ਦੇ ਜਿਹੜੇ ਆ ਉਹ ਹਰਜਿੰਦਰ ਸੋਂ ਦੇ ਕੋਲ ਹੁੰਦਾ, ਉਹਨੂੰ ਬੜਾ ਆਖੀਦਾ ਵੀਡੀਓ ਬਣਾ ਲਾ, ਉਹ ਥੋੜਾ ਜਿਹਾ ਨਹੀਂ ਇਸ ਬੰਨੇ ਧਿਆਨ ਆਉਂਦਾ। ਚਲੋ ਕੋਈ ਗੱਲ ਨਹੀਂ, ਉਹ ਵੀ ਤੁਹਾਨੂੰ ਕਿਤੇ ਨਾ ਕਿਤੇ ਦਰਸ਼ਨ ਕਰਾ ਦਿਆ ਕਰਾਂਗੇ। ਇਹ ਆਪਣਾ ਬਣ ਗਿਆ ਰੱਸਾ ਪਾਉਣ ਵਾਲਾ ਜੁਗਾੜ, ਜਿਹਦੇ ਨਾਲ ਆਪਾਂ ਰੱਸਾ ਪਾ ਕੇ ਪਾਰ ਬੇੜੀਆਂ ਨੂੰ ਪਾਉਣਾ। ਓਏ ਤੁਸੀਂ ਕਿੱਧਰ ਫਿਰਦੇ ਓਏ? ਵੇਲੋ ਮੋਹ ਇਹਨਾਂ ਨੂੰ ਕੀ ਪਾਈਦਾ, ਸਿਰਫ ਆਪਣੇ ਕੋਲ ਰਹਿੰਦੇ ਹੀ ਆ ਤੇ ਰੋਟੀ ਪਾਣੀ ਪਾ ਦਈਦਾ ਤੇ ਇਹਨਾਂ ਨੂੰ ਦੂਰੋਂ ਪਤਾ ਲੱਗ ਜਾਂਦਾ ਵੀ ਆ ਗਿਆ, ਆਵਾਜ਼ ਸੁਣ ਕੇ ਭੱਜ ਆਉਂਦੇ ਜਾਣ। ਹੂੰ ਚਲ ਆਜੋ, ਤੁਹਾਨੂੰ ਰੋਟੀ ਪਾਉਣਾ ਮੈਂ ਹੁਣ ਘੜੀ ਕੁ ਨੂੰ। ਇਹਨਾਂ ਵੇਲੇ ਨਾਲ ਹੀ ਆ ਜਾਣਾ ਬਸ ਜਦੋਂ ਮੈਂ ਬੂਹੇ 'ਚ ਐਂਟਰ ਕੀਤਾ। ਪਿਆਰ ਦੇ ਭੁੱਖੇ ਆ। ਤੇ ਇਹ ਇਹਨੂੰ ਅੱਜ ਬੱਜਰੀ ਬੁਜਰੀ ਪਾ ਕੇ ਗੱਡ ਦਾਂਗੇ। ਘੋੜੇ ਸਾਰੇ ਤਿਆਰ ਬਰ ਤਿਆਰ ਹੋਣ, ਜਿਹਦੀ ਜਿਹਦੀ ਜਿੱਥੇ ਇੱਥੇ ਡਿਊਟੀ ਹੋਈ ਨੇ ਆਪਣੇ ਆਪ ਆਣ ਕੇ ਆਪਦੇ ਮਾਰ ਕੇ ਟਾਕੀ ਕਰਕੇ ਰੈਡੀ ਤੇ ਤੁਰੇ ਜਾਣਾ। ਮਸ਼ੀਨ ਦਾ ਜਿਹੜਾ ਅੱਜ ਦੀ ਦਿਹਾੜੀ ਦਾ ਕੰਮ, ਮੁੜ ਕੇ ਵੀ ਡੱਕ ਦੇਣੀ ਆਪਾਂ। ਸ਼ਿਕਾਰੀ ਆਪਾਂ ਵੱਡੇ ਘੱਲ ਤੇ ਪਾਰ, ਉੱਥੇ ਖੁੱਲੇ ਡੁੱਲੇ ਰਹਿੰਦੇ ਆ। ਤੇ ਬਾਕੀ ਹੁਣ ਸਿੰਘਾਂ ਨੂੰ ਸਾਰਿਆਂ ਨੂੰ ਚਾਹ ਪਿਆ ਕੇ ਫਿਰ ਲਾਉਣੇ ਕੰਮੇ ਧੰਦੇ। ਵਾਹਿਗੁਰੂ ਕਿਰਪਾ ਰੱਖੇ। ਅੱਜ ਦਾ ਵਿਚਾਰ ਫੇਰ ਬਹੁਤ ਵਧੀਆ ਆਇਆ ਸੀ। ਮਨ ਰੇ ਸਦਾ ਆਨੰਦ ਗੁਣ ਗਾਵੇ। ਕਿੱਡਾ ਵਧੀਆ ਮੁੱਖ ਵਾਕ ਫੇਰ ਆਇਆ। ਇਹ ਮੁੱਖ ਵਾਕ ਮੈਂ ਉੱਥੋਂ ਲੈਂਦਾ ਜਦੋਂ ਆਪਾਂ ਸਵੇਰੇ ਪਾਠ ਕਰਦੇ ਹਾਂ ਤੇ ਸਿੱਖ ਵਰਲਡ ਇੱਕ ਐਪਲੀਕੇਸ਼ਨ ਆ, ਜਦੋਂ ਉਹਨੂੰ ਔਨ ਕਰੀਦਾ ਤੇ ਉਹਦੇ ਉੱਤੇ ਆਉਂਦਾ ਵਾ ਮੁੱਖ ਵਾਕ। ਉਹਨੇ ਆਖਿਆ ਵੀ ਗੁਰੂ ਮਹਾਰਾਜ ਦੇ ਗੁਣ ਗਾਈ ਜਾ ਤੇ ਤੇਰੇ ਮਨ ਦੇ ਵਿੱਚ ਸਦਾ ਖੁਸ਼ੀ ਰਹੂਗੀ। ਕਿੱਡੀ ਵਧੀਆ ਗੱਲ ਵਾ। ਤੇ ਜਦੋਂ ਇਹੋ ਜਿਹਾ ਮੁੱਖ ਵਾਕ ਆਇਆ ਹੋਵੇ ਤੇ ਆਪੇ ਚੜ੍ਹਦੀ ਕਲਾ 'ਚ ਰਹੀਦਾ ਤੇ ਅੱਵਲ ਪ੍ਰਮਾਤਮਾ ਰੱਖੇ ਚੜ੍ਹਦੀ ਕਲਾ ਦੇ ਵਿੱਚ, ਇਦਾਂ ਹੀ ਉਹਦੇ ਗੁਣ ਗਾਉਂਦੇ ਰਹੀਏ ਤੇ ਵਾਹਿਗੁਰੂ ਕਿਰਪਾ ਹੀ ਰੱਖੇ। ਤੇ ਬਾਕੀ ਸਾਰੇ ਸਾਰੇ ਵੀਰ ਤੰਦਰੁਸਤੀਆਂ 'ਚ ਰਹਿਣ, ਚੜ੍ਹਦੀ ਕਲਾ 'ਚ ਰਹਿਣ।
ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ। ਅਜੇ ਬਾਕੀ ਬੰਦੇ ਆਪਣੇ ਉੱਠਣੇ ਆ ਤੇ ਆਪਣੀ ਡਿਊਟੀ ਹੁੰਦੀ ਸਵੇਰੇ ਬੰਦਿਆਂ ਨੂੰ ਸਵੇਰੇ ਉੱਠ ਕੇ ਆਪਦਾ ਸਾਢੇ ਕੁ ਛੇ ਆ ਜਾਈਦਾ ਇੱਥੇ ਸ਼ੈੱਡ 'ਚ, ਚਾਹ ਲੈ ਕੇ ਪਿਆ ਦਈਦੀ ਆ, ਜਿਹੜੇ ਸੱਤ ਅੱਠ ਵਜੇ ਨੂੰ ਰੈਡੀ ਹੋ ਜਾਣ। ਜੇ ਆਪਾਂ ਆਵਾਂਗੇ ਅੱਠ ਵਜੇ ਤੇ ਇਹਨਾਂ ਨੌ ਵਜੇ ਰੈਡੀ ਹੋਣਾ। ਤੇ ਹੁਣ ਚਾਹਾਂ ਸ਼ਾਵਾਂ ਪੀ ਕੇ ਸਾਰੇ ਰੈਡੀ ਹੋ ਜਾਣਗੇ। ਬਾਹਰਲੇ ਬੰਨੇ ਵੀ ਆਪਣੇ ਸ਼ੈੱਡ ਦੇ ਪਾਣੀ ਜਿਹੜਾ ਵਾ ਸੁੱਕਦਾ ਜਾਂਦਾ। ਉਹ ਉੱਠ ਉੱਠ ਲਾਗੜੀ, ਐਸੇ ਖੱਤੇ 'ਚ ਰਹਿ ਗਿਆ ਬਸ ਸੇਮ ਦਾ ਪਾਣੀ, ਬਾਕੀ ਆਹ ਖੱਤਾ ਤੇ ਹੋ ਗਿਆ ਖਾਲੀ। ਇਹ ਵੀ ਪਪੀਤੇ ਵੇਖੋ ਤੁਸੀਂ, ਸਲਾਬ ਵੀ ਪੂਰੀ ਸੀ, ਪਰ ਸਪਰੇਅ ਦਾ ਬਹੁਤ ਵਧੀਆ ਅਸਰ ਰਿਹਾ। ਤੜਕੇ ਤੜਕੇ ਇੱਥੇ ਕਿੰਨੇ ਜਾਨਵਰ, ਚਿੜੀਆਂ ਚੀਂ ਚੀਂ। ਫਾਰਮ ਜਿਹਦਾ ਇਹ ਫਾਇਦਾ ਹੁੰਦਾ, ਜਿਸ ਤਰ੍ਹਾਂ ਇੱਥੇ ਹੁਣ ਸਾਰੀਆਂ ਚੀਜ਼ਾਂ ਪਈਆਂ, ਬੰਦੇ ਇੱਥੇ ਸੁੱਤੇ, ਇੱਥੋਂ ਉਠਾ ਲੈਣੇ, ਇੱਥੋਂ ਹਰ ਇੱਕ ਚੀਜ਼ ਚੁੱਕ ਕੇ ਕਰ ਲੈਣੀ। ਪਿੰਡ ਜਾਈਏ ਤੇ ਪਿੰਡ ਫੇਰ ਨਹੀਂ ਉੱਥੇ ਕਿਸੇ ਨੂੰ ਉਠਾਉਣਾ, ਕਿਸੇ ਨੇ ਆਉਣਾ, ਕਿਸੇ ਨੇ ਨਹੀਂ ਆਉਣਾ, ਇੱਦਾਂ ਵਾਹਵਾ ਕੰਮ ਖਰਾਬ ਹੋ ਜਾਂਦਾ। ਇੱਦਾਂ ਇੱਕ ਇੱਕ ਥਾਂ ਤੋਂ ਹਰ ਇੱਕ ਚੀਜ਼ ਚੁੱਕ ਕੇ ਤੇ ਚੱਲ ਬੰਦਾ ਲੱਗ ਪੈਂਦਾ ਕੰਮੇ ਧੰਦੇ। ਹੁਣ ਆਪਣਾ ਪਰਾਲੀ ਲਾਹੁਣ ਦਾ ਕੰਮ ਜਿਹੜਾ ਸ਼ੁਰੂ ਹੋ ਗਿਆ ਵਾ। ਇੱਥੇ ਤਾਂ ਨਹੀਂ ਖੁੱਲਦੀਆਂ ਨਾ। ਇੱਧਰਲੇ ਬੰਨੇ ਆਪਣੇ ਸਬਜ਼ੀ ਸਾਰੀ ਲੱਗ ਗਈ ਆ। ਪਰਾਲੀ ਜੋੜੀ ਜਾਂਦੇ ਆ ਜੇ ਅਸੀਂ ਦਸਾਂ ਕਿੱਲਿਆਂ ਦੇ ਹਿਸਾਬ ਨਾਲ ਪਰਾਲੀ ਜੋੜੀ ਆ, ਪੂਰੀ ਜੋੜਾਂਗੇ ਤੇ ਫਿਰ ਗੱਲ ਬਣਨੀ। ਖਿੱਚ ਪੰਜ ਸੌ ਪਝੱਤਰ ਦੇ ਟਾਇਰ ਚੇਂਜ ਕਰਕੇ ਤੇ ਰਣਜੋਤ ਨੂੰ ਇਹਦੀਆਂ ਚਾਬੀਆਂ ਫੜਾ ਦੇਣੀਆਂ ਵਾ ਤੇ ਸਾਂਭ ਲਾ ਗੱਡੀ, ਡੈਕ ਡੁੱਕ ਲਾ ਦਿੰਨੇ ਆ, ਲੈਸੀ ਜਾਂਦਾ। ਭਾਈ ਸਤਨਾਮ ਤੇ ਰਣਜੋਤ ਸਿੰਘ ਆਪਣੀ ਮੰਡ ਵਾਲਾ ਏਰੀਆ ਸਾਂਭਣਗੇ, ਬਣਾਉਣਗੇ। ਅਸੀਂ ਤੇ ਗੱਠਾਂ ਤੇ ਜਾਂ ਬੈਲਰਾਂ ਤੇ ਕੰਮ ਚੱਲਣ ਡਿਆ ਆ। ਬਹੁਤ ਜੂਓ ਸ਼ੂਓ ਨਾ। ਦੂਜੇ ਨਟ ਮੇਰੇ ਵੀਰ ਮੇਰਾ ਪੁੱਤ ਸਾਂਭਦੇ ਸਾਰੇ। ਆਹ ਜਿਹੜੀ ਇਹਦੇ ਥੱਲੇ ਬੰਨੇ ਕਿਨਾਰੀ
ਉੱਥੇ ਨਹੀਂ ਰੱਖਣੇ, ਇਹਦੇ ਨਾਲ ਬੰਨ੍ਹ ਦੇਣੇ।
ਇਹਦੇ ਨਾਲ ਅੱਗੇ ਬੱਧੇ, ਮੈਂ ਵੇਖ ਲਈ ਧਿਆਨ ਨਾਲ ਮੇਰਾ।
ਮੁੜ ਕੇ ਨਹੀਂ ਲੱਭਣੇ ਉੱਥੇ। ਸਹੀ ਆ ਤਾਂ ਭਰਾਵਾ, ਉੱਥੋਂ ਨਹੀਂ ਲੱਭਣੇ, ਨਾਲ ਗੰਢ ਬੰਨ੍ਹ ਦਿੰਨੇ ਆ।
ਚੱਲ ਜਿੱਦਾਂ ਤੇਰਾ ਰੋਗ ਹੁੰਦਾ ਤੈਨੂੰ।
ਮੁੜ ਕੇ ਨਹੀਂ ਫਿਰ ਆਪਾਂ ਲਾਉਣੇ।
ਤੇ ਅੱਜ ਥੋੜਾ ਜਿਹਾ ਲੇਬਰ ਦੇ ਵਿੱਚ ਸੁਧਾਰ ਕਰਨਾ। ਫੱਟੇ ਲਾ ਲੇ, ਫੱਟੇ ਰੱਖ ਲਏ, ਲੱਦਣਾ ਜਿਹੜਾ ਚਾਰ ਬੰਦੇ ਅੱਗੇ ਟਰਾਲੀ ਲਾਦੇ, ਹੁਣ ਸਿੱਧੇ ਜਿਹੜਾ ਚੜੀ ਜਾਣ।
ਥੋੜਾ ਫਰਕ ਪਾਉਣਾ। ਮਸ਼ੀਨ ਦਾ ਜਿਹੜਾ ਕੰਮ ਆ ਥੋੜਾ ਰਹਿ ਗਿਆ ਅੱਜ। ਪੁੱਤ, ਜਦੋਂ ਤੇਰਾ ਨਿਬੇੜ ਲਿਆ ਉਦੋਂ ਤੇਰਾ ਠੇਕਾ ਵਾ, ਉਦੋਂ ਹੀ ਠੇਕਾ। ਮਸ਼ੀਨ ਅਜੇ ਝਾੜੀ ਨਾ ਆਪਣੀ, ਮਸ਼ੀਨ ਇਦਾਂ ਡੱਕ ਦੇਣੀ, ਆਪਣਾ ਝੋਨਾ ਵੱਢ ਕੇ ਤੇ ਫਿਰ ਝਾੜ ਦਾਂਗੇ ਜਿਹੜਾ ਛੱਬੀ ਰਹਿ ਗਿਆ।
ਠੇਕਾ ਕਾਹਦਾ ਉਸਤਾਦ ਜੀ?
ਤੇਰਾ ਥਾਂ ਦਾ ਠੇਕਾ ਇਹੋ ਹੀ ਆ ਵੀ ਜਦੋਂ ਨਿਬੜ ਗਿਆ, ਦੋਵੇਂ ਬੰਨੇ ਭਲਾ ਕਾਟਰਾਂ ਲਾ ਕੇ ਨਾ ਤੇ ਪਾ ਦੇ ਬਸ, ਘੁੰਮੇ ਨਾ ਬਸ। ਕਾਟਰ ਨਿਕਲ ਕੇ ਜਦੋਂ ਡਿੱਗ ਪੈਂਦੀ ਨਾ, ਉਦੋਂ ਕੰਮ ਖਰਾਬ ਹੁੰਦਾ। ਵੱਢ ਦੇ ਤਕੜੇ ਹੋ ਗਏ। ਚਲੋ ਤੋਰੋ, ਮੈਂ ਰੋਟੀ ਲੈ ਕੇ ਆਉਣਾ ਤੁਹਾਡੀ ਸਾਰਿਆਂ ਦੀ। ਚਲੋ ਸ਼ੇਰੋ ਚਲੋ। ਹਾਂ, ਕੀ ਚੱਕਰ ਆ? ਕਿੱਧਰ ਗਏ ਬੰਦੇ? ਭਾਈ ਬੱਚਿਆਂ ਦੇ ਲਾਈ ਆ। ਇਹ ਦਸ਼ਮੇਸ਼ ਅਕੈਡਮੀ ਨਾਲ ਕੰਟਰੈਕਟ ਹੋ ਗਿਆ ਵਾ ਤੇ ਅੱਜ ਤੋਂ ਬੱਸ ਤੇ ਹੋਇਆ ਕਰਨਗੇ, ਕਿਉਂਕਿ ਸਾਰੇ ਕਾਰੋਬਾਰ ਕਰਨੇ ਚਾਹੀਦੇ ਆ। ਕੋਠੇ ਚਾੜਦੀ ਮੁੜ ਕੇ।
ਪ੍ਰੈਸ਼ਰ ਚਾੜ ਲੈਂਦੇ, ਪ੍ਰੈਸ਼ਰ ਬਣ ਲੈਂਦੇ ਜੇ। ਪ੍ਰੈਸ਼ਰ ਚਾੜ ਲੈਂਦੇ।
ਹਾਂ, ਉਹ ਕਟਰ ਨਾਲ ਕਿੰਨੇ ਟਾਇਰ ਲਾ ਤੇ
ਪ੍ਰੈਸ਼ਰ ਚੜਨ ਦਿਆ ਤਾਂ
ਤੇ ਉਹ ਇੱਕ ਟਾਇਰ 'ਚ ਹਵਾ ਵੀ ਭਰਨ ਵਾਲੀ ਭਾਈ ਪੰਜ ਸੌ ਪਝੱਤਰ ਦੇ।
ਕਿਹੜੇ ਚ ਕਾਟਰ ਦੇ ਫਿਰ ਦੋਨੀ ਭਰਦੇ ਆ, ਕੱਸ ਕੇ ਭਰਦੇ ਆ।
ਕੱਸ ਕੇ ਕਾਹਦੇ ਨਾਲ ਭਰੇਗਾ ਮੁੜ ਕੇ?
ਉਹਨਾਂ ਭਰ ਦੋ ਓਏ, ਜਾ ਜੋਬਨਾ ਭਰ ਓਏ। ਕੀ ਹਵਾ ਕਾਹਦੇ ਭਰਨੀ?
ਓਏ ਵੈਲੇ ਕੋ ਭਰਾ ਕੇ ਲਿਆਉਣੀ ਪੈਣੀ ਆ।
ਹਵਾ ਭਰ। ਉਹ ਨਾਲ ਹੀ ਬੈਂਟਰੀ ਨਾਲ ਬੂਟਰੀ ਨਾਲ ਟਾਕਾ ਉਹਨੂੰ ਚਲਾਉਣਾ ਕਾਹਦੇ ਨਾਲ?
ਚਲੋ ਕੰਮ ਚੱਲੀ ਜਾਂਦੇ। ਆਪਣਾ ਗੱਠਾਂ ਦਾ ਕੰਮ ਹੋ ਗਿਆ ਸ਼ੁਰੂ, ਹੁਣ ਥੋੜੀ ਤਕਨੀਕ ਬਦਲਤੀ ਆ। ਅੱਗੇ ਤਿੰਨ ਬੰਦੇ ਟਰਾਲੀ ਚੜ੍ਹਦੇ ਸੀ, ਹੁਣ ਫੱਟੇ ਰੱਖ ਲਏ ਦੋ ਨਾਲ। ਹੁਣ ਉਹ ਟਰਾਲੀਆਂ ਦੋ ਛੇਤੀ ਲੋਡ ਹੋ ਜਾਣਗੀਆਂ। ਅੱਜ ਪੂਰੀ ਐਵਰੇਜ ਕੱਢਾਂ, ਕਿੰਨੇ ਬੰਦੇ ਕਿੰਨੇ ਖੱਤੇ ਸ਼ਾਮਾਂ ਤੱਕ ਖਾਲੀ ਕਰਦੇ ਆ। ਸਾਰਾ ਚੁੱਕ ਕੇ ਗੱਫਾ ਪਾਣੀ ਇਹਨਾਂ ਦਾ ਲਿਆਂਦਾ, ਹੁਣ ਇਹਨਾਂ ਨੂੰ ਸ਼ੈੱਡ 'ਚ ਖਵਾਉਣੇ ਗੱਫਾ ਪਾਣੀ ਸਾਰੇ ਵੀਰਾਂ ਨੂੰ। ਓਏ ਵੀਰ ਆਪਾਂ ਨੂੰ ਪਿਆਰ ਕਰਦੇ ਦਿਖਾਣ ਫਿਰ। ਇਧਰ ਲਾ ਲੀੜੇ ਲਾ ਕੇ ਦਿਖਾ ਨਾ, ਇਦਾਂ ਥੋੜਾ ਫਿਰ।
ਦਿਖਾਈ।
ਜੋਧਾ ਜਾਨ ਲਿਖਾਇਆ ਕਿ ਨਹੀਂ ਅਗਲੇ ਨੇ?
ਨਹੀਂ ਨਹੀਂ, ਵੈਲੀ ਆ ਮੇਰਾ ਡਾਇਆ ਕਿਸੇ ਨੇ ਤੈਨੂੰ।
ਵੈਲੀ ਯਾਰ, ਵੈਲੀਆ ਮੇਰੀ ਗੱਲ ਸੁਣ ਯਾਰ, ਅੱਜ ਵਾਲ ਵੂਲ ਕਿੱਦਾਂ ਕੀਤੇ ਜੇ ਰੱਖੇ ਆ? ਦਾੜਾ ਦੂੜਾ
ਸਾਡੇ ਨਾ ਪਰਨਾ ਪਰਨਾ ਘੁੱਟ ਕੇ ਬੱਧਾ ਹੁੰਦਾ ਸੀ ਤੂੰ ਐਨ।
ਦਾੜਾ ਦੂੜਾ ਖਿਲਾਰਦਾ ਜਿਸ ਤਰ੍ਹਾਂ ਕਾਂ ਐਲ ਖਿਲਾਰੀ ਹੁੰਦੀ।
ਯਾਰ ਖਾ ਪੀ ਵਾਹਨ ਚ ਇੱਲ ਕੁੱਟੀ ਹੁੰਦੀ ਆ, ਵਾਹਨ ਚ ਵਾਹਨ ਚ ਇੱਲ ਕੁੱਟੀ ਹੁੰਦੀ, ਇਦਾਂ ਦਾ ਕਰਤਾ।
ਇਹ ਵੀਰ ਆਪਣਾ ਆਇਆ ਅੱਜ ਪ੍ਰਸ਼ਾਦਾ ਪਾਣੀ ਛਕਣ ਦੇ।
ਉਹ ਚੱਲ ਦੱਸ ਕੀ ਆ।
ਕੀ ਲੈਣਾ? ਅੱਜ ਹੋ ਗਿਆ ਆਪਣਾ ਚਾਲੂ ਵੱਟਿਆਂ ਵਾਲੀ ਤੇ ਅੱਜ ਟਰੈਕਟਰ ਵੀ ਚੇਂਜ ਕੀਤਾ ਵਾ ਖੂਹ ਤੇ।
ਹੁਣ ਆਪਣਾ ਗੱਠਾਂ ਦਾ ਕੰਮ ਚੱਲ ਪਿਆ ਵਾ। ਮਨਰੂਪ ਸੋਂ ਚਾਹ ਪੀਣ ਡਿਆ ਵਾ। ਥੋੜੀ ਜਿਹੀ ਪ੍ਰੋਬਲਮ ਆਈ, ਧਾਗਾ ਫਸ ਕੇ ਸੂਈ ਦੇ ਵਿੱਚ ਤੇ ਧਾਗੇ ਤੋੜਦੀ, ਤੇ ਉਹ ਵੀਰ ਉਦਣ ਸਮਝਾ ਕੇ ਗਿਆ ਸੀ। ਜਿਹੜਾ ਦੱਸਿਆ ਬਹੁਤ ਵਧੀਆ ਵਾ, ਕਾਰਗਰ ਆ ਕੰਮ ਤਰੀਕਾ, ਤੇ ਵਧੀਆ ਕੰਮ ਚੱਲ ਪਿਆ ਹੁਣ। ਚਲੋ ਜਿੱਦਾਂ ਜਿੱਦਾਂ ਹੋਊਗਾ, ਪਰਮਾਤਮਾ ਸੁੱਖ ਰੱਖੇ, ਸਾਰੀ ਦਿਹਾੜੀ ਕੰਮ ਖਿੱਚ ਕੇ ਚਲਾਉਂਦੇ। ਮੁੜ ਕੇ ਦੀਵਾਲੀ ਆ ਜਾਣੀ, ਮੇਲਾ ਆ ਜਾਣਾ, ਮੇਲੇ ਤੋਂ ਪਹਿਲਾਂ ਪਹਿਲਾਂ ਇਹਦਾ ਕੰਮ ਤਪ ਤਕਰੀਬਨ ਖਿੱਚਿਆ ਜਾਵੇ। ਅਜੇ ਆਪਾਂ ਆਪਦੀ ਬੰਨਣੀ ਸ਼ੁਰੂ ਨਹੀਂ ਕੀਤੀ, ਅਜੇ ਤੇ ਪਾਸੇ ਵੀਰਾਂ ਦੀ ਕਰਨ ਹੈ ਜਿੰਨੀ ਵੀ ਹੈਗੀ। ਆਹ ਕੱਢ ਦੇ ਧਾਗਾ ਇਹਦਾ। ਤੇ ਫੇਰ ਬੈਲਰ ਦਾ ਦਿਨ ਬਹੁਤ ਮਾੜਾ। ਸਮੇਂ ਤੋਂ ਪਹਿਲਾਂ ਕਹਿੰਦੇ ਕੁਛ ਹੋ ਨਹੀਂ ਸਕਦਾ, ਲੇਖਾਂ ਲੇਖਾ ਖੋ ਨਹੀਂ ਸਕਦਾ। ਅੱਜ ਪਤਾ ਲੱਗਾ ਬੰਦੇ ਨੇ ਪਤਾ ਨਹੀਂ ਚਾਬੀ ਸੋਲਾਂ ਸਤਾਰਾਂ ਦੀ ਕਿੱਥੇ ਰੱਖਤੀ, ਚੇਤਾ ਹੀ ਨਹੀਂ ਆਉਣ ਡਿਆ, ਲੱਭਣ ਹੀ ਨਹੀਂ ਡਈ। ਹੁਣ ਫੇਰ ਜਾ ਕੇ ਮਸ਼ੀਨ ਤੋਂ ਚਾਬੀ ਲਿਆਉਣੀ ਆ। ਸੇਫਟੀ ਬੈਲਟ, ਸੇਫਟੀ ਬੋਲਟ ਤੋੜਦਾ ਟਰੈਕਟਰ ਆਪਣਾ ਬੈਲਰ ਇਹ ਪਾ ਕੇ ਫੇਰ ਚਾਲੂ ਕਰਦੇ ਆ। ਅੱਜ ਸਵੇਰ ਦਾ ਥਾਂ ਬਣਾਇਆ ਸਿਰਫ ਡੇਢ ਕਿੱਲਾ। ਅੱਜ ਕੰਮ ਸਵੇਰ ਦਾ ਨਹੀਂ ਚੱਲਿਆ, ਪਹਿਲਾਂ ਧਾਗਾ ਤੋੜਨ ਦਾ ਪਿਆ ਸੀ ਤੇ ਹੁਣ ਸੇਫਟੀ ਬੋਲਟ ਤੋੜਨੋਂ ਨਹੀਂ ਹਟਦਾ। ਥੋੜੇ ਜਿਹੇ ਮੋਟੇ ਮੰਗਾਉਣੇ ਆ ਓਰੀਜਨਲ, ਲੈ ਕੇ ਆਉਂਦੇ ਉੱਥੋਂ ਦੁਕਾਨ ਤੋਂ, ਚਾਲੂ ਕਰਦੇ ਤੇ ਫਿਰ ਵੇਖਦੇ ਆ। ਚੱਲ ਪਿਆ ਕੰਮ ਫੇਰ ਵਧੀਆ, ਕਿਉਂਕਿ ਖਲਿਆਰ ਤੇ ਅਕਸਰ ਮਸ਼ੀਨਰੀ ਚੱਲਦੀ, ਉਹਦੇ 'ਚ ਪੈਣੀ ਪੈਣੀ ਆ। ਇਹਨਾਂ ਵਾ ਵੀ ਜਾਂਚ ਆਈ ਜਾਂਦੀ ਕਿਹੜੀ ਚੀਜ਼ ਤੇ ਕਿੱਥੋਂ ਕੀ ਨੁਕਸ ਪੈਣ ਡਿਆ ਕਿੱਦਾਂ। ਇਹ ਸਾਰਾ ਸਿਸਟਮ ਜਿਹੜਾ ਓਨਾ ਚਿਰ ਨਹੀਂ ਪਤਾ ਲੱਗਦਾ ਜਿੰਨਾ ਚਿਰ ਬੰਦਾ ਉਸ ਕੰਮ ਦੇ ਵਿੱਚ ਪਵੇ ਨਾ। ਪਹਿਲਾਂ ਜਦੋਂ ਕਦੇ ਕ੍ਰੋਸ ਟੁੱਟ ਜਾਣੇ ਤੇ ਮਨ ਤੇ ਇੰਨਾ ਬੋਝ ਹੋਣਾ ਵੀ ਹਾਏ ਕ੍ਰੋਸ ਟੁੱਟ ਗਿਆ, ਇਹਨੂੰ ਕਿੱਦਾਂ ਪਾਵਾਂਗੇ। ਹੁਣ ਕ੍ਰੋਸ ਟੁੱਟਾ ਹੋਵੇ ਜਾਂ ਕੋਈ ਵੀ, ਆਖੀ ਦਾ ਲਿਆਓ ਫੜੋ ਕ੍ਰੋਸ, ਮਾਰੋ ਦੋ ਸੱਟਾਂ ਤੇ ਕ੍ਰੋਸ ਪਾ ਦਿੰਨੇ। ਇਹ ਕਰਕੇ ਕੰਮ ਜਿੰਨਾ ਚਿਰ ਆਪਾਂ ਕਿਸੇ 'ਚ ਵੜਦੇ ਨਹੀਂ, ਓਨਾ ਚਿਰ ਆਪਾਂ ਨੂੰ ਉਹਦਾ ਡਰ ਹੀ ਹੁੰਦਾ। ਕੋਈ ਵੀ ਕੰਮ ਡਰ ਉਦੋਂ ਨਿਕਲਣਾ ਜਦੋਂ ਉਹ ਆਪਾਂ ਕਰ ਉਹ ਚੁੱਕ ਪੁੱਤ, ਓਨਾ ਚਿਰ ਨਹੀਂ ਨਿਕਲਣਾ ਜਿੰਨਾ ਚਿਰ ਆਪਾਂ ਉਹ ਉਹ ਪਾਸੇ ਕਰਦੇ, ਐਨੂੰ ਕਰਦੇ ਐਨੂੰ, ਓਨਾ ਚਿਰ ਡਰ ਜਿਹੜਾ ਵਾ ਨਿਕਲਦਾ ਨਹੀਂ। ਇਸ ਕਰਕੇ ਕੋਈ ਵੀ ਕੰਮ ਕਰਨਾ ਆ, ਪਹਿਲਾਂ ਉਹਦੀ ਜਾਚ ਸਿੱਖੋ, ਬਾਅਦ ਦੇ ਵਿੱਚ ਜੇ ਤੁਸੀਂ ਉਹ ਬੰਦਾ ਗੇਅਰ ਕੱਢਦਾ। ਉਰੇ ਆ ਪੁੱਤ, ਇਹਨੂੰ ਕਰ ਇਹਨੂੰ ਆ ਚੁੱਕ ਚੁੱਕ ਕੇ ਹੁਣ ਮਾਰ ਸਾਰੀ। ਉਹ ਪਾਸੇ ਕਰਦੇ। ਮੁੰਡੇ ਜਿੱਦ ਨਾਲ ਕੰਮ ਕਰਨ ਦੇ, ਇੱਕ ਬੰਨੇ ਮਿੱਠੂ ਠੇਕੇਦਾਰ, ਇੱਕ ਬੰਨੇ ਕੁਲਦੀਪ ਠੇਕੇਦਾਰ, ਨਹੀਂ ਸ਼ਿਵਾ ਸੱਚ ਦੇ ਸ਼ਿਵਾ ਵਾ। ਤੇ ਸ਼ਿਵੇ ਹੋਣਾ ਤਿੰਨ ਲੱਦਦੀਆਂ ਤੇ ਮਿੱਠੂ ਦੀਆਂ ਅਜੇ ਤੀਜੀ ਲੱਦਣ ਡਈ ਆ। ਤੇ ਬਸ ਹੁਣ ਵੇਹਨੇ ਕਿਹੜਾ ਕੰਮ ਖਿੱਚਦਾ, ਪਰ ਉਹਨਾਂ ਰੋਟੀ ਖਾਂਦਿਆਂ ਖਾਂਦਿਆਂ ਤੁਹਾਡੇ ਲੱਦ ਦੇਣੀ ਉਹਨਾਂ, ਬਰੋਬਰ ਹੀ ਭਿੜੂ ਕੰਮ। ਖੈਦੋ ਕੰਮ ਨੂੰ ਬਾ ਖੈਦੋ। ਪ੍ਰਸ਼ਾਦਾ ਪਾਣੀ ਖਵਾ ਕੇ ਪੁੱਤਰ ਨੂੰ ਤੇ ਲੱਗਦੇ ਫੇਰ। ਮੋਹਣ ਦੇ ਕੰਮ ਸਾਰੇ ਪੁੱਠੇ ਹੀ ਹੁੰਦੇ ਯਾਰ, ਕਿਹੜੇ ਰੋਗ ਵੇ ਕਰ ਗਿਆ ਸਾਰੇ। ਕੰਮ ਖਰਾਬ ਹੋ ਗਿਆ ਅੱਜ, ਮਸ਼ੀਨ ਦੀ ਟੁੱਟ ਗਈ ਸੂਈ, ਧਾਗੇ ਦੇ ਵਿੱਚ ਕਿਤੇ ਗੰਢ ਗੁੰਡ ਆ ਗਈ ਯਾਰ, ਪਤਾ ਨਹੀਂ ਲੱਗਾ। ਹੁਣ ਖੋਲ ਕੇ ਵੇਹਨੇ ਕਿੱਦਾਂ ਟੁੱਟੀ। ਮਸ਼ੀਨ ਵੀ ਖਾਲੀ ਕਰਨੀ ਪੈਣੀ ਸਾਰੀ, ਫੇਰ ਪਤਾ ਲੱਗੂਗਾ ਕੀ ਨੁਕਸ ਹੈ ਤੇ ਕੀ ਨਹੀਂ। ਚਲੋ ਸਾਡੇ ਨਾਲ ਅੱਜ ਜਿਹੜੀ ਹੋਈ ਨਾ, ਚਲੋ ਕੋਈ ਗੱਲ ਨਹੀਂ। ਬੁੱਚ ਚਾਬੀਆਂ ਤੇ ਸਾਰੀ ਜੋ ਮਸ਼ੀਨ ਅਸੀਂ ਫੁੱਲਤੀ ਭੈਣ, ਚਾਬੀ ਲੱਭੇ, ਚਾਬੀ ਕਿੱਧਰ ਚਲੇ ਗਈ ਯਾਰ, ਤੇ ਚਾਬੀ ਨਿਕਲੀ ਪਹੁੰਚੇ ਚੋਂ। ਇਹ ਹਾਲਤ ਕਰਦੇ ਆ ਬੈਲਰ ਮੇਰੇ ਵੀਰ ਨਾ। ਇਹ ਗੱਠਾਂ ਦੂਰੋਂ ਬੜੀਆਂ ਸੋਹਣੀਆਂ ਲੱਗਦੀਆਂ, ਰੋਡ ਤੋਂ ਲੰਘੀ ਦਾ ਨਾ ਉਦੋਂ ਲੱਗਦੇ ਬੜੇ ਬਕਸੇ ਜਿਹੇ ਬਣਾਏ ਯਾਰ, ਪਰ ਬਕਸੇ ਬਣਾਉਣ ਲਈ ਮੂੰਹ ਸਿਰ ਕਾਲਾ ਇਧਰੇ ਐਦਾਂ ਦਾ ਸਿਸਟਮ। ਪਰ ਇਹਨਾਂ ਮਰੂ ਇਹਨੇ ਜਾਚ ਆਪਾਂ ਨੂੰ ਸਾਰੀ ਸਿਖਾ ਤੀ ਕਿੱਦਾਂ ਕੀ ਖੋਲਣਾ ਇਹਦਾ, ਕਿੱਦਾਂ ਬਾਹਰ ਆਉਣਾ, ਕਿੱਦਾਂ ਸੂਈਆਂ ਚੱਲਦੀਆਂ। ਹੁਣ ਇਹਦੀ ਸੂਈ ਟੁੱਟ ਗਈ ਆ ਤੇ ਸੂਈ ਪਾ ਕੇ ਹਟੇ ਆ, ਹੁਣ ਇਹਦੀ ਸੈਟਿੰਗ ਦੱਸੂਗਾ ਵੀਰ ਆਪਾਂ ਨੂੰ ਵੀਡੀਓ ਕਾਲ ਤੇ। ਹੁਣ ਆਂਦਾ ਇਹਦੀ ਸਾਰੀ ਗਲਾ ਸਾਫ਼ ਕਰੋ, ਗਲਾ ਸਾਫ਼ ਕਰਕੇ ਇਹਦੇ ਵਿੱਚ ਵੀ ਕੋਈ ਪੁਰਜਾ ਹੁੰਦਾ ਵਾ।
ਮੋਹਨ ਤੇ ਇਹੋ ਤੇਰਾ ਪੈ ਜਾਊਗਾ ਹੁਣ ਆਪਣੇ ਨੂੰ।
ਮੋਹਨ ਨੂੰ ਪਾਤਾ ਵਾ ਤੂੜੀ ਵਾਲੀ ਮਸ਼ੀਨ 'ਚ। ਮੋਹਨ ਆਂਦਾ ਸਰਦਾਰ ਜੀ ਮੇਰੇ ਵਾਲਾ ਟਰੈਕਟਰ ਮੈਨੂੰ ਮਿਲੇਗਾ? ਮੈਂ ਕਿਹਾ ਜੇ ਤੇ ਬੈਲਰ ਤੋਂ ਜਾਨ ਛੁੱਟ ਗਈ ਤਿੰਨਾਂ ਦੀ ਆਪਣੀ ਫਿਰ ਤੇ ਮਿਲ ਜੂ ਮੈਨੂੰ। ਜ਼ਿਆਦਾ ਵਾ ਮਸ਼ੀਨ ਦੇ ਚੱਕਰ ਚੱਕਰ 'ਚ ਵੱਤਰ ਵੀ ਖੁਸ਼ਕ ਕਰ ਬਹਿਣਾ, ਅੱਗੇ ਝੋਨੇ ਤੋਂ ਰਹਿ ਗਏ ਤੇ ਮੈਨੂੰ ਜ਼ਿਆਦਾ ਹੁਣ ਕਣਕ ਤੋਂ ਵੀ ਰਹਿ ਜਾਣਾ। ਸੱਤੇ ਨਾਲ ਆਖੀਏ ਪੇਣ ਮੰਡ ਵਾਲੀ ਛੱਡੋ ਤੇ ਆ ਮੇਰੇ ਵੀਰ ਮਗਰੇ ਮਗਰ ਗੱਠਾਂ ਚੁੱਕ ਕੇ ਤੇ ਇਹਨੂੰ ਕੇਰੋ।
ਸੁਪਰ ਸੀਡਰ ਪਾ ਲਓ ਦੋਵਾਂ ਪਿੱਛੇ।
ਆਹ ਤੁਰੇ ਆਓ ਇੱਕ ਬੰਨੇ ਹੀ। ਨਹੀਂ ਆ ਪਹਿਲਾਂ ਬੀਜਣੀ ਪੈਣੀ, ਨਹੀਂ ਤੇ ਆਪਣਾ ਵੱਤਰ ਗਿਆ। ਜਦੋਂ ਤੋਂ ਗੱਠਾਂ ਚੁੱਕਿਆ ਸਿੱਧੀ ਧੁੱਪ ਪੈਂਦੀ ਏ, ਬਹੁਤ ਛੇਤੀ ਉੱਡਣਾ।
ਗੱਠਾਂ ਪਈਆਂ ਰਹਿੰਦੀਆਂ ਆਪਦੇ ਥਾਂ 'ਚ।
ਨਹੀਂ ਜਾਂ ਤੇ ਪਰਾਲੀ ਨਾ ਆਪਾਂ ਚੁੱਕਦੇ।
ਇਹ ਆਪਾਂ ਦੋ ਦਿਨ ਰਹਿੰਦੀ ਆਪਦੀ ਚੱਕਣ ਨੂੰ।
ਤੇ ਅੱਜ ਆਪਾਂ ਐਵੇਂ ਲਾਤੀ ਇਹਨੇ, ਕੱਲ ਰੈਕਰ ਜੀ ਮਾਰਦਾ ਪਾਖ ਬੈਠੇ ਸੀ। ਹੁਣ ਜਿੰਨੇ ਥਾਂ ਨੂੰ ਵੱਜਾ ਇਹੋ ਚੁੱਕਣਾ, ਬਾਕੀ ਨਹੀਂ ਅਜੇ ਆਪਾਂ ਲਾਉਣਾ। ਬਾਕੀ ਬਾਕੀ ਪੈਸੇ ਬਣਾ ਲਈਏ ਜਿਹੜਾ ਆਪਾਂ ਜਿਹੜੇ ਖਾਤੇ ਫੁੱਲ ਕਰਨੇ ਆ।
ਕੱਢੋ ਕੱਢੋ ਮੋਹਨ, ਕੱਢੋ ਕੱਢ।
ਹੁਣ ਕਿੱਧਰ ਕੱਢੋ, ਹੁਣ ਕੱਢੋ ਹੁਣ ਸਾਰੇ ਹੀ। ਇਹ ਸਾਡਾ ਮੂੰਹ ਸਿਰ ਅੱਜ ਐ ਸੈਟਿੰਗ ਚ ਰਿਹਾ ਅੱਜ ਸਾਰੀ ਦਿਹਾੜੀ। ਅੱਜ ਸਾਰੀ ਦਿਹਾੜੀ ਚਾਬੀਆਂ ਨਹੀਂ ਆ ਵੀ ਵਧੀਆ ਦਾ ਆਪਾਂ ਨੇ ਵੀ ਇਹਨੂੰ ਖਾਲੀ ਕਿੱਦਾਂ ਕਰਨਾ, ਐ ਸਫਾਈ ਹੋ ਗਈ ਕਿ ਨਹੀਂ?
ਚਾਬੀ ਖਾਲੀ ਕਰਨ ਦੀ ਜਾਚ ਵੀ ਆ ਗਈ ਤਾਂ ਰੋਜ਼ ਕਹਿੰਦੇ ਸੀ ਘਰੇ। ਬਸ ਉਹਨੂੰ ਕਹ ਕਰਤੀ ਸਫਾਈ ਹੁਣ। ਮੋਹਨ, ਆਪਾਂ ਰੋਜ਼ ਜਦ ਖਾਲੀ ਕਰਕੇ ਆਇਆ ਕਰਨਾ ਘਰੇ।
ਆਹੋ ਆ ਦੇ ਪੁੱਤ, ਸੂਈ ਟੁੱਟ ਗਈ ਹੈ ਆਪਣੀ। ਅਠਾਰਾਂ ਦੀ ਚਾਬੀ ਕਿੱਥੇ ਆਪਣੀ?
ਫਾਰਮ ਦੀ ਚਾਬੀ ਇਹਦੇ ਫੜਾ
ਹਲਕੀ ਫੜੀ ਪੁੱਤ, ਅਠਾਰਾਂ ਦੀ ਚਾਬੀ।
ਅਠਾਰਾਂ ਦੀ ਚਾਬੀ।
ਤੂੰ ਉਦਣ ਬੋਲਿਆ ਨਾ ਰਣਜੋ ਰਣਜੋਤ ਭਾਜੀ ਸਾਡੇ ਸੈਟਿੰਗ ਕਰਨ ਦੇ, ਬੰਦੇ ਨੇ ਥੱਲੇ ਕਮੈਂਟ ਕੀਤਾ ਰਣਜੋਤ ਤੋਂ ਰਣਜੋਤ ਭਾਜੀ ਹੋ ਗਿਆ।
ਹੂੰ
ਹੂੰ
ਹੂੰ ਕਿੱਦਾਂ?
ਤੂੰ ਉਦਣ ਨਹੀਂ ਕਰਨ ਡਿਆ, ਰਣਜੋਤ ਭਾਜੀ ਆਪ ਚਲਾ ਰਹੇ ਆ।
ਅੱਛਾ, ਕਰਤਾ ਬੰਦ ਮੋਹਨ।
ਨਹੀਂ ਚੱਲਦਾ ਰਹੇ। ਕੀ ਕਹਿਣਾ ਪਤਾ। ਆ ਫੜ ਇੱਧਰ ਪਾ ਕੇ ਰੱਖ।
ਚਲੋ। ਇਧਰੋਂ ਬਸ ਪੁੱਤ, ਹਾਂ ਚੱਲੀ। ਤਾਣ ਤਾਣ ਠਾਣ ਨੂੰ ਠਾਣ। ਚੱਲ ਇਹ ਕਰਦੇ, ਹੁਣ ਇਹਨੂੰ ਘੁਮਾ ਕੇ ਵੇਖਦੇ ਹਾਂ ਭਲਾ ਸੂਈ ਸਹੀ ਆ। ਚੱਲ ਇਹਨੂੰ ਪਾ ਅਗਲੇ ਨੂੰ। ਠਾਣ ਨੂੰ ਪਊ ਇੱਧਰ। ਚੱਲ ਬਸ ਰਹਿਣ ਦੇ। ਓ ਵਾਹਿਗੁਰੂ।
ਆਹ ਦੱਸਿਆ ਗਿਆ ਸੈਂਟਰ ਦਾ।
ਹੂੰ, ਚੱਲ ਓਏ, ਹੁਣ ਬਣਾ ਘੁਮਾ ਹੁਣ ਇੱਕ ਵਾਰ।
ਆਹ ਵਿੱਚ ਤੇ ਮੇਰੀ ਢਿੱਲੀ।
ਲੈ ਫੜਾ ਮੂੰਹ, ਮੈਂ ਤੈਨੂੰ ਦੱਸਦਾ। ਹੁਣ ਸੂਈਆਂ ਦੀ ਸੈਟਿੰਗ ਇੱਕ ਭੀ ਵੀਰ ਨੇ ਸਾਨੂੰ ਦੱਸੀ ਸੀ, ਉਹ ਕਰਨ ਲੱਗੇ ਆ, ਕਰਨ ਡਏ ਆ। ਆ ਸਿੱਧਾ ਹੀ ਗੇੜਾ ਦੇ, ਪਿੱਛੇ ਹੋ ਜਾਵੇ ਹੱਥ ਨਾਲ ਵਿੱਚ ਅੱਜ। ਬੜੀਆਂ ਜਾਚਾਂ ਵੀਰ ਸਿਖਾਉਣ ਡਿਆ ਵਾ ਤੇ ਸਿੱਖਣ ਡਏ ਆ। ਆਉਣ ਵਾਲੇ ਸਮੇਂ 'ਚ ਪੂਰੇ ਮਾਹਰ ਹੋ ਜਾਂਗੇ ਯਾਰ, ਕੀ ਸੀਜ਼ਨ 'ਚ ਜਾਚ ਜੂ ਸਿੱਖ ਲਾਂਗੇ ਸਾਰੀ। ਉਹਨੂੰ ਥੱਲੇ ਸੁੱਟ।
ਮੋਹਨ ਰੁਕ ਜਾ ਏ। ਕਰੇ ਥੱਲੇ।
ਚੱਲ ਮੋਹਨ ਪੁੱਤ, ਘੁਮਾ ਹੁਣ। ਹੁਣ ਦੇ ਓਏ, ਚੱਲ ਚੱਲ ਚੱਲ, ਕੋਈ ਨਹੀਂ, ਹੌਲੀ ਹੌਲੀ ਖਲੋ ਜਾ।
ਆ ਗਿਆ। ਜ਼ਿਆਦਾ ਫਰਕ।
ਨਹੀਂ ਬਸ ਠੀਕ, ਘੁਮਾ। ਫੁੱਲ ਸਿਰੇ ਜਾਣ ਦੇ। ਚੱਲ ਬਸ ਬਸ। ਇੱਥੋਂ ਸੈਟਿੰਗ ਵੀਰ ਨੇ ਆਖਿਆ ਵੀ ਉਂਗਲ ਪਾ ਕੇ ਵੇਖਣੀ ਆ। ਆ ਤਿੱਖੀ ਪੱਤੀ 'ਚ ਇਹਦੇ 'ਚ ਪੂਰਾ ਐ ਕਲੀਅਰ ਆ। ਹੁਣ ਇੱਕ ਕੰਮ ਕਰ, ਸਤਾਰਾਂ ਨੰਬਰ ਦੀ ਚਾਬੀ ਫੜੋ। ਆ ਜਿਹੜਾ ਧਾਗਾ ਫਸਾਉਂਦੀ ਹੈ ਨਾ,
ਇਹ ਕਰੀਏ ਢਿੱਲਾ ਆ ਜਾਓ।
ਇਹਨੂੰ ਥੋੜਾ ਢਿੱਲਾ ਕਰੋ ਥੋੜਾ ਇੱਥੋਂ ਡੇਢ ਕੁ ਚੂੜੀ। ਪਹਿਲਾਂ ਅਗਲਾ ਪੁੱਤ ਢਿੱਲਾ ਕਰੀਦਾ ਹੁੰਦਾ, ਹੱਥ ਸੱਟ ਲੱਗ ਜੂ।
ਆਪਾਂ ਇੱਧਰ।
ਖਲੋ ਜਾ, ਖਲੋ ਜਾ, ਕੱਟਣ ਦਾ ਜੀ।
ਕੱਸੀ ਬੜੇ ਆ।
ਤੇਰੀ ਉਂਗਲ ਥੱਲੇ ਵੱਜਣੀ। ਚੱਲ ਮਾਰ ਮੁੱਕੀ ਹੁਣ, ਜੱਟਾਂ ਵਾਲੀ ਮੁੱਕੀ ਮਾਰ ਜ਼ੋਰ ਨਾਲ ਏਦਾਂ, ਬਸ।
ਤੂੰ ਵੀ ਖੋਲਤਾ ਵਾ, ਦੇਖਣ ਦਿਆ ਮੈਂ।
ਮਾੜਾ ਕੱਸੀ ਮਾਰ, ਬਸ ਇਹਨੂੰ ਟਾਈਟ ਕਰ ਦੇ।
ਆ ਲਿਆ।
ਹੂੰ, ਚਲੋ ਪਾਓ ਧਾਗਾ ਹੁਣ।
ਇੱਕ ਸਾਫ਼ ਨਾ ਕਰ ਦਈਏ ਯਾਰ।
ਹੁਣ ਆਣ ਕੇ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਚੱਲਿਆ ਵਾ। ਬਾਕੀ ਵੇਖੋ ਹੁਣ ਆਹ ਖੱਤਾ ਬਣਾਉਣੇ ਆ, ਕਿਉਂਕਿ ਕੰਮ ਤੇ ਚੱਲਦਾ ਰਹਿਣਾ। ਅੱਜ ਬਹੁਤ ਸਟਰਗਲ ਵਾਲਾ ਦਿਨ ਸੀ। ਅੱਜ ਸਾਰੀ ਦਿਹਾੜੀ ਫੇਰ ਕੰਮ ਬੜਾ ਔਖਾ ਚੱਲਿਆ। ਬਾਕੀ ਜਾਚ ਤੇ ਇਦਾਂ ਹੀ ਆਉਣੀ ਆ। ਹੁਣ ਆਣ ਕੇ ਕੰਮ ਸਹੀ ਰੜਿਆ ਵਾ, ਕਿਉਂਕਿ ਸਵੇਰ ਦਾ ਨਾ ਕੰਮ ਔਖਾ ਹੀ ਰਿਹਾ। ਦਾ ਆਪਣਾ ਕੰਮ ਚਲੋ ਠੀਕ ਠਾਕ ਹੀ ਰਿਹਾ, ਅੱਜ ਨੁਕਸਾਨ ਜ਼ਿਆਦੇ ਹੋਏ ਆ। ਤੇ ਹੁਣ ਚੱਲਿਆ, ਹੁਣ ਝਾੜ ਝੂੜ ਕੇ ਬਥੇਰਾ ਕੰਮ ਖਿੱਚਿਆ ਗਿਆ। ਸਵੇਰੇ ਤੁਹਾਡੇ ਨਾਲ ਇੱਕ ਗੱਲ ਕਰਾਂਗੇ, ਉਹਦਾ ਜਵਾਬ ਦਿਓ, ਰੀਲ ਬਣਾ ਕੇ ਪਾਵਾਂਗੇ ਵੀ ਇਹ ਸੱਚੀ ਹੈ ਕਿ ਝੂਠੀ ਹੈ। ਇਹ ਸੱਚੀ ਗੱਲ ਆ ਇਹ ਯਾਰ, ਮੈਂ ਵੀ ਮੰਨਦਾ ਨਹੀਂ ਸਾਰੀ ਉਮਰ, ਪਰ ਅੱਜ ਯਾਰ ਪਤਾ ਨਹੀਂ ਵੀ ਉਹ ਰੱਬ ਨੇ ਕੀ ਦੱਸਿਆ, ਉਹ ਤੁਹਾਨੂੰ ਸਵੇਰੇ ਰੀਲ 'ਚ ਪਾਵਾਂਗੇ ਤੇ ਉਹਦਾ ਜਵਾਬ ਤੁਸੀਂ ਦਿਓ ਵੀ ਇਹ ਯਾਰ ਸੱਚੀ ਹੁੰਦਾ ਕਿ ਝੂਠ ਹੁੰਦਾ। ਪਰ ਅੱਜ ਜੇ ਹਿਸਾਬ ਨਾਲ ਸਾਡੇ ਨਾਲ ਸਿਸਟਮ ਚੱਲਿਆ ਤੇ ਮੈਨੂੰ ਤਾਂ ਸੱਚੀ ਲੱਗਦਾ ਵਾ। ਬਾਕੀ ਤੁਸੀਂ ਦੱਸਿਓ, ਤੁਹਾਡੇ ਵੀਰਾਂ ਦਾ ਵੀ ਤਜਰਬਾ ਵਾ। ਤੇ ਅੱਜ ਦਾ ਬਲੌਗ ਆਪਣਾ ਜਾ ਕੇ ਬਸ ਝਾੜ ਝੂੜ ਕੇ ਹਵਾ ਮਾਰ ਕੇ ਤੇ ਫਿਰ ਖਤਮ ਹੋ ਜਾਣਾ ਵਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਚੜ ਗਿਆ ਉਹ ਥੱਲੇ ਮੂਰ, ਉਹ ਥੱਲੇ ਲੱਤਾਂ ਲੁੱਤਾਂ ਤੇ ਹੱਥ ਮਾਰਦੇ। ਚਲੋ ਮੋਹਨ ਪੁੱਤ, ਫੁਰਤੀ ਮਾਰ, ਤੇਰਾ ਬਲੌਗ 'ਚ ਫੋਟੋ ਆਉਣ ਡਈ ਆ, ਤੈਨੂੰ ਸਾਰੀ ਦੁਨੀਆ ਨੇ ਵੇਖਣਾ ਵਾ।
ਮੇਰੀ ਗੱਲ ਸੁਣ,
ਆ ਟੂਲਾਂ 'ਚ ਵੀ ਮਾਰਦੇ ਮਿੰਤੀ ਆ।
ਮੈਂ ਮਾਰ ਇਸੇ ਕਰਕੇ ਖੋਲੇ।
ਮੋਹਨ ਹੁਣ ਸਫਾਈ ਕਰ ਰਹਾ ਹੈ, ਹਮਾਰਾ ਮੋਹਨ ਸਫਾਈ ਕਰ ਰਹਾ ਹੈ। ਉਧਰ ਕਰੇ ਮੇਰਾ ਹਮਾਰਾ ਰਣਜੋਤ ਸਰਦਾਰ ਇਹ ਕੀ ਬੈਲਰ ਨਹੀਂ ਕੀ ਰੈਕਰ ਚਲਾ ਰਹਾ ਹੈ। ਉਹ ਥੱਲੇ ਕਮੈਂਟ ਉਹਨਾਂ ਉਦਾਂ ਕੀਤੇ, ਆਜ ਹਮਾਰਾ ਮੋਹਨ। ਲੈ ਉਧਰ ਕਿਨੇ ਚੀਕਾਂ ਪਵਾ ਦੀਆਂ ਬੱਚਿਆਂ ਦੀਆਂ, ਉਧਰੇ ਮਾਂ ਹੁੰਦੀ ਮਾਂ ਹੀ ਆ ਨਾ, ਹੁੰਦੀ ਏ ਮਾਂ ਵੇ ਦੁਨੀਆ ਵਾਲਿਓ। ਉਧਰੇ ਆਪਦੇ ਸਾਲੇ ਨੂੰ ਉੱਤੇ ਚੜਾਇਆ।
ਸਾਲਾ ਸਾਰੀ ਦਿਹਾੜੀ ਸਾਲਾ ਹੀ ਤੂੰ ਤੇ ਬੈਠਾ ਰਹਿੰਦਾ ਮੈਂ।
ਸਫਾਈਆਂ ਹੋਣ ਡਈਆਂ ਹੁਣ ਸਾਰੇ ਸਿਸਟਮ ਦੀਆਂ।
ਉਹ ਨਾ ਉਹ ਉਹ ਮਸ਼ੀਨ ਥੱਲੇ ਨਹੀਂ ਉਤਰਦਾ।
ਉਧਰੇ ਦਵਾਂ ਮਗਰ ਤੇਰਾਂ
ਤੇ ਦੱਸਣ ਦਿਆ ਇੱਕ ਸਤਾਰਾਂ ਨਹੀਂ ਪਾਏ ਉੱਥੇ।
ਸਤਾਰਾਂ ਚੱਲਣੇ ਨਹੀਂ ਉੱਥੇ।
ਨਹੀਂ ਕਿਉਂ ਨਹੀਂ ਚੱਲਣੀ ਆ?
ਹੂੰ ਖੋਬੇ ਸਤਾਰਾਂ ਤੋਂ ਜ਼ਿਆਦਾ ਪਝੱਤਰ ਪਝੱਤਰ ਨਹੀਂ ਕੰਮ ਕਰ ਦਿੰਦੇ ਮੁੜ ਕੇ।
ਪਝੱਤਰ ਆ ਉਧਰੋਂ ਵੀ।
ਚਲੋ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਬਲੌਗ ਆਪਣਾ ਸ਼ੈੱਡ ਤੋਂ ਸ਼ੁਰੂ ਹੋਇਆ। ਸ਼ੈੱਡ 'ਚ ਬੰਦ ਮਸ਼ੀਨਾਂ ਮਸ਼ੀਨਾਂ ਝਾੜ ਕੇ, ਟਰੈਕਟਰ ਟਰੂਟਰ ਝਾੜ ਕੇ ਹੁਣ ਚੱਲਦੇ ਆ ਘਰੇ। ਵਾਹਿਗੁਰੂ ਦਾ ਨਾਮ ਲੈ ਕੇ ਸਵੇਰੇ ਮਿਲਦੇ ਆ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈਏ ਸਾਡੇ ਰਮਾਨ ਨਾਲ ਨਹਾ ਕੇ ਬੈਠੇ ਇਧਰੇ, ਇਹਨਾਂ ਨੂੰ ਕੋਈ ਹੈਗਾ ਕਿਸੇ ਨੂੰ ਇਧਰੇ ਇਧਰੇ ਨਹਾ ਧੋ ਕੇ ਆਪਦੇ ਬਾਊ ਬਣੇ ਆ ਤੇ ਵੇਲਾ ਦੇ ਐਦਾਂ ਹੀ ਸੁੱਖ ਲੈਂਦੇ।